ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ। ਅੱਜ ਆਪਾਂ ਖੜੇ ਆ ਪਿੰਡ ਹਿਆਲਾ ਨਵੇਂ ਸ਼ਹਿਰ ਕੋ। ਇੱਥੇ ਆਪਾਂ ਮੱਕੀ ਦਾ ਬਹੁਤ ਹੀ ਸ਼ਾਨਦਾਰ ਰਿਜ਼ਲਟ ਲਿਆ ਵਾ। ਇੱਥੇ ਆਪਾਂ ਗੰਨੇ ਦੇ ਵੱਢ ਖੇਤ ਸੀਗੇ, ਮੱਕੀ ਬੀਜੀ ਸੀ ਵੀਰ ਜੀ ਹੁਣੀ, ਹਿਊਮਿਕ ਦੀਆਂ ਸ- ਦੋ ਸਪਰੇਆਂ ਕਰਾਈਆਂ ਸੀਗੀਆਂ। ਤੇ ਹਾਂਜੀ ਭਾਈ, ਕੀ ਨਾਮ ਤੁਹਾਡਾ?
ਦਵਿੰਦਰ ਸਿੰਘ ਜੀ।
ਹਾਂਜੀ, ਪਿੰਡ ਹਿਆਲਾ ਇਹ।
ਪਿੰਡ ਸਾਡਾ ਹਿਆਲਾ ਹੈ ਜੀ। ਤੇ ਅਸੀਂ ਜੋ ਇਹ ਨਹੀਂ ਗ੍ਰੈਨੂਅਲ ਦੀ, ਉਹ ਆਪਣੇ ਇਹ ਇਹ ਹਿਊਮਿਕ ਦੀਆਂ ਸਪਰੇਆਂ ਕੀਤੀਆਂ ਸੀਗੀਆਂ ਦੋ ਅਸੀਂ।
ਠੀਕ ਆ। ਹਿਊਮਿਕ ਦੀ। ਮਤਲਬ ਵਧੀਆ ਲੱਗਾ ਰਿਜ਼ਲਟ ਤੁਹਾਨੂੰ?
ਹਾਂਜੀ, ਬਹੁਤ ਵਧੀਆ ਮੱਕੀ ਨੇ ਰਿਜ਼ਲਟ ਦਿੱਤਾ ਜੀ।
ਮੱਕੀ ਦਿਖਾ ਦਿਓ ਇੱਧਰ ਪੂਰੀ ਆਪਾਂ ਨੂੰ।
ਖੜੀ ਹੈ ਜੀ।
ਗੰਨੇ ਦੇ ਵੱਢ ਨਹੀਂ ਤਾਂ ਵੀਰਾਂ ਦੀ ਇਹ ਹੁੰਦੀ ਆ, ਮਤਲਬ ਕਿ ਗੰਨੇ ਵੱਢ ਮੱਕੀ ਨਹੀਂ ਇੰਨੀ ਵਧੀਆ ਹੁੰਦੀ। ਆਪਾਂ ਇੱਧਰ ਦੇਖ ਸਕਦੇ ਹਾਂ ਮੱਕੀ ਪੂਰੀ ਸ਼ਾਨਦਾਰ ਹੋਈ ਹੋਆ। ਦੋ ਦੋ ਛੱਲੀਆਂ ਦੀ ਬਜਾਏ ਇੱਕ ਇੱਕ ਛੱਲੀ, ਤਿੰਨ ਤਿੰਨ ਛੱਲੀਆਂ ਜਾਣ ਕੇ ਪਈਆਂ ਹੋਈਆਂ ਨੇ। ਦੋ ਦੋ ਛੱਲੀਆਂ ਪੂਰੀਆਂ ਬਾਣੀਆਂ ਨੇ, ਤੀਜੀ ਛੱਲੀ ਜਾਣ ਕੇ ਇੰਨਾ ਸਿਰੇ ਦਾ ਰਿਜ਼ਲਟ ਆ। ਤੇ ਬਾਕੀ ਜ਼ਿਮੀਂਦਾਰਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ, ਜਿਵੇਂ ਮੂਹਰੇ ਝੋਨੇ ਦਾ ਸੀਜ਼ਨ ਆ ਰਿਹਾ, ਝੋਨੇ 'ਚ ਵੀ ਸਾਰੇ ਪ੍ਰੋਡਕਟ ਪਾਓ। ਹਾਂਜੀ ਵੀਰ ਜੀ, ਬਾਕੀ ਜ਼ਿਮੀਂਦਾਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਬਸ ਇਹੀ ਆ ਜੀ, ਬਾਹਰ ਵਰਤ ਕੇ ਦੇਖੋ ਚੀਜ਼।
ਠੀਕ ਆ। ਗੰਨੇ 'ਚ ਵੀ ਪਾਇਆ ਤੁਸੀਂ
ਚੀਜ਼ ਬਹੁਤ- ਹਾਂਜੀ ਹਾਂਜੀ, ਗੰਨੇ 'ਚ ਵੀ ਪਾ, ਗ- ਗੰਨੇ ਦੇ ਵਧੀਆ ਰਿਜ਼ਲਟ ਆ।
ਠੀਕ ਆ ਜੀ।
ਤੁਸੀਂ ਪਾ ਕੇ ਦੇਖੋ ਵਰਤ ਕੇ, ਬਹੁਤ ਵਧੀਆ ਰਿਜ਼ਲਟ ਆ।